Ludhiana से आप तस्वीरें देख पा रहे हैं, जहां पर भारत नगर चौक में उस समय बड़ा हंगामा देखने को मिला जब किन्नरों द्वारा एक कार को पहले रोका गया और उससे पैसे मांगे गए। पैसे ना देने पर उनकी ओर से जमकर हंगामा किया गया। इस दौरान उन्होंने कार चालक के साथ बदतमीजी की और उसे परेशान किया। इसी से जुड़ी आप तस्वीर अपनी स्क्रीन पर देख पा रहे हैं, जहां पर चौक के बीचों बीच जबरदस्त तरीके से हंगामा किया जा रहा है। उस समय कार में चालक का परिवार भी मौजूद था। कार चालक की पत्नी ने बताया कि उनके पिता का निधन हुआ है और वह उसी सिलसिले में जा रही थी। इसी दौरान उनकी कार को रोका गया और उनसे बधाई के नाम पर पैसे मांगे गए। पैसे देने से इनकार करने पर पहले उनके साथ बदतमीजी की गई और उसके बाद किन्नरों द्वारा बड़ा हंगामा किया गया। Ludhiana से आप ये तस्वीरें देख पा रहे हैं। क्या कुछ कहना है मौके पर पीड़ित परिवार का और स्थानीय लोगों का, ये आपको सुनाते हैं।
ਮੇਰਾ ਨਾਮ ਕਨਿਸ਼ਕਾ ਹੈ ਸਰ।
ਅੱਛਾ, ਕੀ ਹੋਇਆ ਕੀ ਹੈ?
ਅਸੀਂ ਨਾਰਮਲੀ ਜਾ ਰਹੇ ਸੀ, ਉਹਨਾਂ ਨੇ
ਅਰੇ ਅਸੀਂ ਹੱਥ ਜੋੜ ਕੇ ਮਨਾ ਕੀਤਾ, ਤੁਹਾਡੇ ਕੋਲ
ਹੋਇਆ ਕੀ? ਇੱਕ ਮਿੰਟ।
ਸਾਡੇ ਤੋਂ, ਇੱਕ ਮਿੰਟ ਪਾਪਾ,
ਪੈਸੇ ਹੈ ਨਹੀਂ, ਤੁਹਾਡੇ ਕੋਲ
ਹਾਂਜੀ।
ਉਹਨਾਂ ਨੇ ਸਾਡੇ ਤੋਂ ਪੈਸੇ ਮੰਗੇ।
ਇਹ ਹੈ ਨਹੀਂ, ਹੱਥ ਜੋੜ ਕੇ ਮਨਾ।
ਅਸੀਂ ਆਪਣੀ ਗੱਲ ਕਰ ਰਹੇ ਸੀ, ਅਸੀਂ ਉਹਨਾਂ ਨੂੰ ਦੇਣ ਤੋਂ ਮਨਾ ਕੀਤਾ।
ਸਾਡੀ ਐਡੀ ਟੈਨਸ਼ਨ, ਅਸੀਂ ਦਿਮਾਗ ਤੋਂ ਖਰਾਬ ਆ, ਗਾਲਾਂ ਕੱਢਣੀਆਂ ਸ਼ੁਰੂ ਕਰ।
ਉਹ ਇੰਨਾ ਗੰਦਾ ਬੋਲੇ ਕਿ ਤੁਹਾਡੇ ਕੋਲ ਇੰਨੇ ਨਹੀਂ ਹੈਗੇ, ਤੁਹਾਡੇ ਕੋਲ ਪੈਸੇ ਨਹੀਂ ਹੈਗੇ।
ਬਸ ਬਸ, ਕੁਛ ਨਹੀਂ ਹੈ, ਛੱਡੋ ਯਾਰ, ਕੁਛ ਨਹੀਂ ਕਰਨਾ।
ਫਿਰ ਅਸੀਂ ਬਾਹਰ ਆਏ, ਸਾਨੂੰ ਧੱਕੇ ਦੇਣ ਲੱਗ ਗਏ, ਗੰਦੀ ਗੰਦੀ ਬਦਦੁਆ ਦਿੱਤੀ ਉਹਨਾਂ ਨੇ।
ਕੋਈ ਨਹੀਂ ਯਾਰ।
ਮੇਰੇ ਪਿਓ ਕੀ ਡੈਥ ਹੋਈ ਹੈ ਕੱਲ, ਮੈਂ ਪਰੇਸ਼ਾਨ, ਉਹਨਾਂ ਨੂੰ ਕਦੋਂ ਮਾਫ ਕਰ ਦੇ।
ਹੁਣ ਕੈਮਰੇ ਖਲਵਾ ਲਏ ਨਾ, ਸਾਰਾ ਕੁਝ ਬੁਲਾ ਲਿਆ, ਹੁਣ ਮੈਂ ਬੋਲਾਂਗੀ ਕੈਮਰੇ ਦੇ ਵਿੱਚ।
ਨਹੀਂ ਨਹੀਂ, ਇਹਨਾਂ ਨੇ ਸਾਨੂੰ ਗਾਲਾਂ ਕੱਢੀਆਂ।
ਹਾਂ, ਹੁਣ ਮੀਡੀਆ ਦੇ ਵਿੱਚ ਮੈਂ
ਨਹੀਂ ਬੋਲਣਾ,
ਮੀਡੀਆ ਮੈਂ ਨਹੀਂ ਬੁਲਾਇਆ, ਮੈਂ ਨਹੀਂ ਬੁਲਾਇਆ, ਨਾ ਮੈਂ ਜਾਣਦਾ ਮੀਡੀਆ।
ਬੋਲਾਂਗੀ। ਹਾਂ, ਹੁਣ ਮੈਂ ਬੋਲਾਂਗੀ, ਤੁਸੀਂ ਬਦਤਮੀਜ਼ੀ ਬੋਲੇ ਆ।
हमने आपको बुलाया?
ਨਹੀਂ ਨਹੀਂ,
ਸਾਡੇ ਕੋਲ ਵੀਡੀਓ ਪਈ ਹੈ,
ਕੈਮਰੇ ਖਲਵਾ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਦਤਮੀਜ਼ੀ ਕੌਣ ਬੋਲਿਆ ਹੈ?
ਕੋਈ ਨਾ, ਸਭ ਕੁਝ ਹੁਣ ਕੀ ਬੁਲਾ ਲਿਆ, ਮੈਂ ਬੋਲਦੀ ਹਾਂ।
ਚੱਲ ਉਹਦੇ ਕਰ ਲੈ ਇਹਨਾਂ ਦੀ ਯਾਰ।
ਮੈਂ ਬੋਲਦੀ ਹਾਂ ਸੋਨੀਆ ਕਿੰਨਰ, ਲੁਧਿਆਣੇ ਸ਼ਹਿਰ।
ਤੈਨੂੰ ਮੈਂ ਕੁਝ ਨਹੀਂ ਕਿਹਾ ਤੇ ਮੈਂ ਤੈਨੂੰ ਕੀ ਕਿਹਾ?
ਕੀ ਆ, ਕੀ ਹੋਇਆ ਕੀ ਆ?
ਮੈਂ ਬੋਲਦੀ ਹਾਂ ਸੋਨੀਆ ਕਿੰਨਰ, ਲੁਧਿਆਣੇ ਸ਼ਹਿਰ ਤੋਂ, ਪ੍ਰਾਚੀ
ਮੈਂ ਤੁਹਾਨੂੰ ਕੀ ਕਿਹਾ?
ਅੱਛਾ, ਚੌਂਕ, ਨਹੀਂ ਨਹੀਂ, ਚੌਂਕ 'ਚ ਰੌਲਾ ਕਿਸ ਚੀਜ਼ ਦਾ?
ਮਾਈ ਦੀ ਚੇਲਾ ਕੈਂਪ ਤੋਂ। ਮੈਂ 5-10 ਰੁਪਏ ਮੰਗੇ, ਮੈਂ ਕਿਹਾ ਜੇ ਨਹੀਂ ਹੈਗੇ ਜਵਾਬ ਦੇ ਦੋ।
ਰੌਲਾ ਕਿਸ ਚੀਜ਼ ਦਾ? ਹਾਂ।
ਇਹਨਾਂ ਨੇ ਘਰ ਵਾਲੇ ਨੇ ਮੈਨੂੰ ਬਦਤਮੀਜ਼ੀ ਬੋਲੀ, ਮੈਨੂੰ ਗਾਲਾਂ ਕੱਢੀਆਂ, ਠੀਕ ਨਾ?
ਉਹਨਾਂ ਨੇ ਕਿਹਾ ਜੇ ਨਹੀਂ ਹੈਗੇ
ਹਾਂ, ਮੈਨੂੰ ਗਾਲਾਂ ਕੱਢੀਆਂ। ਜੇ ਨਹੀਂ ਵਿਸ਼ਵਾਸ ਕਰਦੇ, ਭਾਰਤ ਨਗਰ ਚੌਂਕ ਦੇ ਕੈਮਰੇ ਖਲਵਾ ਲੈਣ।
ਨਹੀਂ, ਹੁਣ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ?
ਮੈਂ ਕੁਛ ਨਹੀਂ ਕੀਤਾ, ਠੀਕ ਨਾ?
ਉਹ ਦੇਖੋ
ਮੈਂ ਕੁਛ ਨਹੀਂ।
ਹਾਂਜੀ, ਤੁਹਾਨੂੰ ਪਤਾ ਕਿ ਤੁਸੀਂ ਏਦਾਂ ਸੜਕਾਂ ਉੱਤੇ ਨਹੀਂ ਮੰਗ ਸਕਦੇ, ਕਾਨੂੰਨੀ ਤੌਰ ਤੇ ਗੈਰ ਕਾਨੂੰਨੀ ਹੈ ਔਰ ਕਾਨੂੰਨ
ਤੁਸੀਂ ਛੱਡੋ ਯਾਰ।
ਅਸੀਂ ਮੇਰੀ ਗੱਲ ਪਹਿਲੇ ਤੂੰ ਕਹਿਣਾ ਨਾ ਨਹੀਂ ਮੰਗ ਸਕਦੇ।
ਸਰਕਾਰ।